ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਪਿੰਡ ਸਰਹਾਲਾ ਦੇ ਵਿੱਚ ਪਿਛਲੇ 3 ਸਾਲਾਂ ਤੋਂ ਕਾਗਜ਼ਾਂ ਦੇ ਵਿੱਚ ਸਰਕਾਰੀ ਸਕੂਲ ਚੱਲ ਰਿਹਾ ਹੈ, ਤਾਂ ਸਾਬਕਾ ਸਰਪੰਚ ਨੇ ਇਹ ਦਾਅਵਾ ਕਰ ਦਿੱਤਾ ਹੈ। ਤਾਂ ਡਿਸਟ੍ਰਿਕਟ ਸਿੱਖਿਆ ਅਫਸਰ ਦਾ ਇਹ ਕਹਿਣਾ ਹੈ ਕਿ ਪਿਛਲੇ ਸਾਲ ਹੀ ਸਕੂਲ ਬੰਦ ਕੀਤਾ ਗਿਆ ਸੀ, ਪਰ ਫਿਰ ਵੀ ਇਨਕੁਆਇਰੀ ਮਾਰਕ ਕਰ ਦਿੱਤੀ ਗਈ। ਜੇਕਰ ਜਾਂਚ ਦੇ ਵਿੱਚ ਕੁਝ ਆਉਂਦਾ ਹੈ ਤਾਂ ਕਾਰਵਾਈ ਹੋਵੇਗੀ। ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਦੂਜੇ ਪਾਸੇ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਸਰਹਾਲਾ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਸਰਕਾਰੀ ਸਕੂਲ ਹੈ, ਜੋ ਕਿ ਪਿਛਲੇ 3 ਸਾਲਾਂ ਤੋਂ ਸਿਰਫ ਕਾਗਜ਼ਾਂ ਦੇ ਵਿੱਚ ਹੀ ਚੱਲ ਰਿਹਾ। ਸਰਕਾਰ ਦੇ ਵੱਲੋਂ ਲਗਾਤਾਰ ਗ੍ਰਾਂਟ ਭੇਜੀ ਜਾਂਦੀ ਹੈ, ਮਿਡ ਡੇ ਮੀਲ ਦਾ ਖਰਚਾ, ਹੋਰ ਖਰਚੇ ਵੀ ਨਾਲ ਦਿੱਤੇ ਜਾਂਦੇ ਨੇ, ਇਸ ਨਾਲ ਬਿਲਡਿੰਗ ਦਾ ਖਰਚਾ ਵੀ ਦਿੱਤਾ ਜਾਂਦਾ ਹੈ। ਤੇ ਪਿੰਡ ਦੇ ਸਾਬਕਾ ਸਰਪੰਚ ਦਾ ਇਹ ਕਹਿਣਾ ਹੈ ਕਿ ਇਹ ਸਰਕਾਰੀ ਸਕੂਲ ਪਿਛਲੇ 3 ਸਾਲਾਂ ਤੋਂ ਕਾਗਜ਼ਾਂ ਦੇ ਵਿੱਚ ਚੱਲ ਰਿਹਾ, ਪਰ ਇੱਥੇ ਕੋਈ ਬੱਚਾ ਨਹੀਂ ਪੜ੍ਹਦਾ। ਉਹਨਾਂ ਕਿਹਾ ਕਿ ਇਸ ਸਕੂਲ ਨੂੰ ਫੰਡ ਵੀ ਕਾਗਜ਼ਾਂ ਦੇ ਵਿੱਚ ਦਿੱਤਾ ਜਾਂਦਾ ਹੈ, ਨਾ ਤਾਂ ਸਕੂਲ ਦੇ ਵਿੱਚ ਕੋਈ ਬੱਚਾ ਹੈ, ਨਾ ਪ੍ਰਿੰਸੀਪਲ। ਪਿੰਡ ਦੇ ਸਰਪੰਚ ਦਾ ਇਹ ਕਹਿਣਾ ਹੈ ਕਿ ਇਸ ਸਕੂਲ ਨੂੰ ਪਿਛਲੇ ਸਾਲ 1,81,000 ਰੁਪਏ ਦੀ ਗ੍ਰਾਂਟ ਆਈ ਹੈ। ਪਿੰਡ ਦੇ ਸਾਬਕਾ ਸਰਪੰਚ ਦਾ ਇਹ ਕਹਿਣਾ ਹੈ ਕਿ ਸਕੂਲ ਦਾ ਸਮਾਨ ਚੋਰੀ ਹੋ ਗਿਆ ਹੈ। ਪਿੰਡ ਦੇ ਸਾਬਕਾ ਸਰਪੰਚ ਨੇ ਮੰਗ ਕੀਤੀ ਹੈ ਕਿ ਸਰਕਾਰ ਨੂੰ ਇਸ ਸਕੂਲ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਇਸ ਸਕੂਲ ਨੂੰ ਟੀਚਰ ਦਿੱਤਾ ਜਾਵੇ ਤਾਂ ਜੋ ਆਮ ਬੱਚੇ ਇੱਥੇ ਪੜ੍ਹਨ ਆ ਸਕਣ। ਤਾਂ ਇਸ ਮੌਕੇ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਉਪਰਾਲੇ ਕੀਤੇ ਜਾ ਰਹੇ ਨੇ, ਸਕੂਲਾਂ ਦੀ ਮਿਆਰ ਉੱਚੀ ਚੁੱਕੀ ਜਾ ਰਹੀ ਹੈ, ਪਰ ਉਧਰ ਦੂਜੇ ਪਾਸੇ ਸਕੂਲਾਂ ਨੂੰ ਵਧੀਆ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਗ੍ਰਾਂਟਾਂ ਤਾਂ ਦਿੱਤੀਆਂ ਜਾਂਦੀਆਂ ਨੇ, ਪਰ ਇਹਨਾਂ ਗ੍ਰਾਂਟਾਂ ਦੀ ਦੁਰਵਰਤੋਂ ਸਰਕਾਰੀ ਵਿਭਾਗ ਦੇ ਅਧਿਕਾਰੀ ਹੀ ਕਰ ਰਹੇ ਨੇ। ਤੇ ਇਸੇ ਨੂੰ ਲੈ ਕੇ ਉਹਨਾਂ ਦਾ ਇਹ ਕਹਿਣਾ ਹੈ ਕਿ ਨਾ ਤਾਂ ਸਕੂਲ ਦੇ ਵਿੱਚ ਕੋਈ ਪੜ੍ਹਾਈ ਹੋ ਰਹੀ ਹੈ, ਨਾ ਹੀ ਕੋਈ ਪੈਸਾ ਖਰਚ ਹੋ ਰਿਹਾ, ਫਿਰ ਇਹ ਗ੍ਰਾਂਟਾਂ ਕਿੱਥੇ ਜਾ ਰਹੀਆਂ ਨੇ? ਉੱਥੇ ਦੱਸ ਦਈਏ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਸਿੱਖਿਆ ਅਫਸਰ ਕਵਲਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਿੱਖਿਆ ਅਫਸਰਾਂ ਦੇ ਵੱਲੋਂ ਇਸ ਦੀ ਰਿਪੋਰਟ ਮੰਗਾਈ ਗਈ ਹੈ, ਜਾਂਚ ਹੋ ਰਹੀ ਹੈ ਤੇ ਜੋ ਵੀ ਮਾਮਲਾ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਹੋਵੇਗੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ?
ਮੈਂ ਨਾ ਸਕੂਲ ਆਉਂਦਾ ਨਹੀਂ, ਸਕੂਲ ਆਇਆ ਤੇ ਮਿੰਟ ਦੇ ਕੇ ਨੱਠ ਗਿਆ, ਤੇ ਹੁਣ ਸਕੂਲ ਇੱਥੇ ਕੀ ਚੱਲਣਾ ਹੈ?
ਕਦੋਂ ਤੋਂ ਬੰਦ ਹੈ? ਇਹ ਕਿੰਨੀ ਦੇਰ ਤੋਂ ਇਦਾਂ ਕਰਦੇ ਪਏ ਟੀਚਰ?
ਤੇ ਮੇਰਾ 3-4 ਸਾਲ ਹੋ ਗਏ ਇੱਥੇ ਆਉਂਦਾ ਤੇ ਚਲੇ ਜਾਂਦਾ, ਤੇ ਕੀ ਕਰਨਾ?
ਕਿੰਨੇ ਕਿੰਨੇ ਟੀਚਰ ਆਉਂਦੇ ਨੇ?
ਕੋਈ ਵੀ ਨਹੀਂ ਆਉਂਦਾ, ਆਉਂਦਾ ਕਿਹੜਾ ਇੱਥੇ?
ਹਾਂਜੀ।
ਹਾਂ,
ਜਿਹੜਾ ਆਉਂਦਾ ਜੇ ਚੱਲ ਜਾਂਦਾ, ਕੌਣ ਆ ਉਹ, ਕੀ ਨਾਂ ਦਾ?
ਤੇ ਮਾਸਟਰ ਜੀ ਨਾਂ ਦਾ ਹੁਣ ਮੈਨੂੰ ਕੀ ਪਤਾ ਨਾਂ ਕੀ ਉਹਦਾ।
ਬੱਚੇ ਵੀ ਆਉਂਦੇ ਸਕੂਲ 'ਚ ਕਿ ਨਹੀਂ?
ਤੇ ਬੱਚੇ ਮਾਸਟਰ ਬਹੁਤ ਬੱਚੇ ਆਉਣਗੇ ਕਿ ਬੱਚੇ ਕਿੱਥੋਂ ਆਉਣੇ? ਦੱਸੋ ਤੁਸੀਂ ਆਪ ਸਿਆਣੇ ਜੋ।
ਕੀ ਇਹਦੇ ਸਕੂਲ ਦੀ ਕੋਈ ਕਮੇਟੀ ਵੀ ਬਣੀ ਆ?
ਕਮੇਟੀ ਬਹਿੰਦਾ ਤੇ ਕਮੇਟੀ ਬਣਨੀ ਕਿ ਪਹਿਲਾਂ ਕਿੱਥੋਂ ਬਣ ਜਾਣੀ ਹੈ? ਮਾਸਟਰ ਬਵੇ, ਬੰਦੇ ਨੂੰ ਸਲਾਹ ਦੇਵੇ ਵੀ ਆਓ ਕਮੇਟੀ ਬਣਾਉਣੀ ਹੈ, ਫੇਰ ਹੀ ਬਣਨੀ।
ਹੁਣ ਕੀ ਮੰਗ ਕਰਦੇ ਹੋ?
ਤੇ ਹਮ ਕੋਈ ਚੰਗਾ ਟੀਚਰ ਮਿਲੇ, ਉਹ ਮੰਗ ਕਾਹਦੀ ਕਰਨੀ ਜੀ ਅਸੀਂ? ਹਾਂ, ਆਪੇ ਕਮੇਟੀ ਬਣ ਜੂ। ਹਾਂ, ਸਰਪੰਚ ਸਾਹਿਬ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਸਕੂਲ ਬਾਰੇ ਜਿਹੜਾ ਚੱਲਦਾ ਪਿਆ ਪਿੰਡ 'ਚ?
ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਜੋ ਇਸ ਵੇਲੇ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਤੇ ਸਕੂਲਾਂ ਦੀ ਨੁਹਾਰ ਬਦਲਣ ਵਾਸਤੇ ਪਿੰਡ-ਪਿੰਡ ਪੈਸਾ ਖਰਚ ਕਰ ਰਹੀ ਆ, ਜੋ ਹਲਕੇ ਦੇ MLA ਸਾਹਿਬਾਨ ਨੇ, ਹਲਕਾ ਇੰਚਾਰਜ ਨੇ ਪਿੰਡਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਸਕੂਲਾਂ ਦੀ ਨੁਹਾਰ ਬਦਲਣ ਵਾਸਤੇ ਪੂਰੀ ਕੋਸ਼ਿਸ਼ ਕਰ ਰਹੇ ਆ, ਪਰ ਕਮੀ ਕਿੱਥੇ ਆ? ਸਰਕਾਰ ਤੇ ਆਪਣਾ ਕੰਮ ਕਰ ਗਈ ਆ, ਪੈਸਾ ਵੀ ਖਰਚ ਲਿਆ, ਕਮੀ ਆ ਸਟਾਫ ਦੇ ਵਿੱਚ ਜਿਨ੍ਹਾਂ ਨੇ ਸਕੂਲਾਂ ਨੂੰ ਸਾਂਭਣਾ। ਹੁਣ ਸਰਕਾਰ ਵੱਲੋਂ ਗ੍ਰਾਂਟਾਂ ਵੀ ਦਿੱਤੀਆਂ ਜਾ ਰਹੀਆਂ, ਗ੍ਰਾਂਟਾਂ ਆਈਆਂ ਵੀ ਆ। ਸਾਡੇ ਪਿੰਡ ਨੂੰ ਪਿਛਲੇ ਸਾਲ 1,81,000 ਰੁਪਈਆ ਆਇਆ। ਸਰਕਾਰ ਨੇ ਗ੍ਰਾਂਟ ਦੇ ਕੇ ਜਿਨ੍ਹਾਂ ਦੇ ਹਵਾਲੇ ਗ੍ਰਾਂਟ ਕੀਤੀ ਆ, ਉਹ ਬੰਦੇ ਗ੍ਰਾਂਟ ਨੂੰ ਸਹੀ ਜਗ੍ਹਾ ਨਾ ਲਾਉਣਗੇ ਤੇ ਇਹਦੇ ਵਿੱਚ ਸਰਕਾਰ ਦਾ ਵੀ ਕੀ ਦੋਸ਼ ਹੈ? ਸੋ ਅਸੀਂ ਸਰਕਾਰ ਤੇ ਕੋਈ ਐਲੀਗੇਸ਼ਨ ਨਹੀਂ ਲਾਉਂਦੇ, ਨਾ ਆਪਣੇ ਹਲਕਾ ਇੰਚਾਰਜ ਸਾਹਿਬ ਤੇ ਕੋਈ ਐਲੀਗੇਸ਼ਨ ਲਾਉਂਦੇ ਆ। ਸਾਡਾ ਐਲੀਗੇਸ਼ਨ ਹੈ ਸਕੂਲ ਦੇ ਸਟਾਫ ਤੇ, ਬੀਓ ਤੇ। ਜੋ ਜਤਿੰਦਰ ਸਿੰਘ ਬੀਓ ਵਾ, ਉਸ ਦੇ ਨਾਲ ਸਾਬਕਾ ਸਰਪੰਚ ਜਗਦੀਪ ਸਿੰਘ ਦੀ ਗੱਲ ਹੋਈ ਸੀ ਕਿ ਤੁਸੀਂ ਇਹ ਜਿਹੜਾ ਪੈਸਾ ਵਾ ਕਿੱਥੇ ਖਰਚ ਕੀਤਾ। ਉਸ ਬੰਦੇ ਦਾ ਇਹ ਜਵਾਬ ਸੀਗਾ ਕਿ ਅਸੀਂ ਜੋ ਕਰਨਾ ਸੀ ਕਰ ਲਿਆ, ਤੁਸੀਂ ਹੁਣ ਆਪਣੀ ਕਾਰਵਾਈ ਕਰਕੇ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਲਓ।
ਪ੍ਰਬੰਧਕਾਂ ਬਾਰੇ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸਕੂਲ ਕਾਗਜ਼ਾਂ 'ਚ ਚੱਲਣ ਡਿਆ ਵਾ। ਕੋਈ ਇੱਥੇ ਟੀਚਰ ਨਹੀਂ ਹੈਗਾ, ਕੋਈ ਇੱਥੇ ਹੁਣ ਬੱਚਾ ਨਹੀਂ ਹੈਗਾ। ਜੇ ਆਪਾਂ ਬੱਚੇ ਦੀ ਗੱਲ ਕਰੀਏ ਤਾਂ ਟੀਚਰ ਮਿਹਨਤ ਕਰੇ, ਬੱਚੇ ਆਉਂਦੇ ਆ।
ਇਹ ਕਿੰਨੀ ਦੇਰ ਤੋਂ ਬੰਦ ਆ ਜੀ ਸਕੂਲ?
ਇਹਨੂੰ 3-4 ਸਾਲ ਹੋ ਗਿਆ ਜੀ ਬੰਦ ਪਿਆ ਵਾ। ਹਾਂਜੀ।
ਤੇ ਫਿਰ ਕਿਵੇਂ ਪਤਾ ਲੱਗਾ ਜੀ ਆਪ ਜੀ ਨੂੰ ਕਿ ਸਕੂਲ ਚਾਲੂ ਹੈ?
ਮੈਂ ਅੱਜ ਚੰਡੀਗੜ੍ਹ ਗਿਆ ਸੀ, ਉੱਥੇ ਮੈਨੂੰ ਪਤਾ ਲੱਗਾ ਵੀ ਸਾਡੇ ਪਿੰਡ ਦਾ ਸਕੂਲ ਕਾਗਜ਼ਾਂ 'ਚ ਚੱਲਦਾ ਵਾ, ਅਸੀਂ ਇਹਨੇ ਸ਼ਾਇਦ ਬੰਦ ਆ। ਫਿਰ ਅਸੀਂ ਆਣ ਕੇ ਇੱਥੇ ਪੈਰਵਾਈ ਕੀਤੀ, ਪਤਾ ਲੱਗਾ ਕਿ ਮਾਸਟਰ ਇੱਥੇ ਹੁੰਦਾ ਵਾ, ਪਰ ਸਾਨੂੰ ਮਾਸਟਰ ਮਿਲਿਆ ਤੱਕ ਨਹੀਂ। ਜੇ ਫੋਨ ਤੇ ਕਨੈਕਟ ਕੀਤਾ ਗਾੜੀਆਂ ਉਹਨੇ ਬੀਓ ਸਾਹਿਬ ਦਾ ਨੰਬਰ ਦੇ ਦਿੱਤਾ ਜਤਿੰਦਰ ਸਿੰਘ ਦਾ, ਉਹਨਾਂ ਨਾਲ ਗੱਲ ਕਰੀ ਤੇ ਉਹ ਗਾੜੀਆਂ ਬਹੁਤ ਹੀ ਰੁੱਖੇ ਸੁਭਾਅ ਨਾਲ ਗੱਲਾਂ ਕਰਦੇ ਆ ਜੀ। ਜੋ ਅਸੀਂ ਕਰਨਾ ਅਸੀਂ ਕਰ ਲਿਆ, ਜੋ ਤੁਸੀਂ ਕਰਨਾ ਉਹ ਤੁਸੀਂ ਕਰੋ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਵੀ ਸਾਡੇ ਪਿੰਡ ਦੇ ਜੋ ਵੀ ਪੈਸਾ ਆਇਆ ਵਾ, ਗ੍ਰਾਂਟ ਆਈ ਆ, ਸਾਰੇ ਦਾ ਪਾਈ ਪਾਈ ਹਿਸਾਬ ਹੋਣਾ ਚਾਹੀਦਾ ਜੀ। ਟੀਚਰ ਵਧੀਆ ਹੋਵੇ ਸਕੂਲ ਦਾ, ਸਕੂਲ ਚੱਲ ਸਕਦਾ ਜੀ। ਇੱਥੇ ਕਿਹੜੀ ਬੱਚਿਆਂ ਦੀ ਕਮੀ ਨਹੀਂ ਆ, ਕੋਈ ਲੈਣੀ ਨਹੀਂ, ਬਿਲਕੁਲ ਵਧੀਆ ਵਾ, ਪਰ ਇਹ ਸਟਾਫ ਹੀ ਇੱਥੇ ਬਿਲਕੁਲ ਨਿਕੰਮਾ ਜੀ। ਮੈਂ ਇਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਜੀ, ਮਾਸਟਰ ਜਿਹੜਾ ਇੱਥੋਂ ਪਹਿਲਾਂ ਬਦਲਿਆ ਵਾ। ਮਾਸਟਰ ਵੇਖੋ ਜੀ ਬਦਲਤਾ ਜੀ ਉਹਨਾਂ ਨੇ ਇੱਥੋਂ।
ਮਾਸਟਰ ਬਦਲਣ ਨੂੰ ਕਿੰਨਾ ਚਿਰ ਹੋ ਗਿਆ?
ਬਸ ਆਹ ਮੇਰੇ ਹਿਸਾਬ ਨਾਲ ਹਫ਼ਤਾ ਕੁ ਹੋਇਆ ਹੋਣਾ ਜੀ ਸਰ।
ਜੀ।
ਅੱਜ ਜੁਆਇਨ ਕੀਤੀ ਉਹਨੇ।
ਪਰ ਇਸ ਸੈਸ਼ਨ ਵਿੱਚ ਬੀਪੀਓ ਮਜੀਠਾ ਵੱਲੋਂ ਸੂਚਨਾ ਭੇਜੀ ਗਈ ਕਿ ਐਨਰੋਲਮੈਂਟ ਬਿਲਕੁਲ ਜ਼ੀਰੋ ਹੈ ਜੀ। ਸੋ ਇਸ ਸੰਬੰਧੀ ਅਸੀਂ ਸਕੂਲ ਦਾ ਬਲਾਕ ਵੱਲੋਂ ਅੱਜ ਪਿਛਲੇ 2 ਸਾਲਾਂ ਦਾ ਰਿਕਾਰਡ ਮੰਗਵਾ ਲਿਆ ਔਰ ਰਿਕਾਰਡ ਆਉਣ ਦੇ ਉੱਤੇ ਗ੍ਰਾਂਟਾਂ ਦੀ ਜਿਹੜੀ ਵਰਤੋਂ ਹੋਈ ਹੈ, ਉਹਦੀ ਪੂਰੀ ਇਨਕੁਆਇਰੀ ਕਰਵਾ ਲਈ ਜਾਏਗੀ। ਪਰ ਮੇਰੀ ਇੱਥੇ ਫਿਰ ਇਹ ਚਾਹਤ ਹੈ, ਜੇਕਰ ਪੰਚਾਇਤ ਵੱਲੋਂ ਇਹ ਕਿਹਾ ਗਿਆ ਤਾਂ ਆਪਾਂ ਨੂੰ ਰਲ ਮਿਲ ਕੇ ਬੀਪੀਓ ਆਫਿਸ ਨਾਲ ਜਾਣ ਲੱਗੇ ਸੀਐਚਟੀ ਜਿਹੜੇ ਨੇ, ਉਹਨਾਂ ਨਾਲ ਆਪਾਂ ਨੂੰ ਦਾਖਲਾ ਜਿਹੜਾ ਕਰਵਾਉਣਾ ਚਾਹੀਦਾ, ਤਾਂ ਜੋ ਸਰਕਾਰੀ ਸਕੂਲ ਇਹ ਲੋਕਾਂ ਦੀ ਸਹੂਲਤ ਵਾਸਤੇ, ਬੱਚਿਆਂ ਦੀ ਸਹੂਲਤ ਵਾਸਤੇ ਜੋ ਬਣਿਆ, ਇਹ ਫਿਰ ਆਪਾਂ ਚਾਲੂ ਹਾਲਾਤ 'ਚ ਕਰ ਦਈਏ। ਜੇਕਰ ਬੱਚਿਆਂ ਦਾ ਦਾਖਲਾ ਅਜੇ ਦਾਖਲੇ ਦਾ ਟਾਈਮ ਚੱਲ ਰਿਹਾ, ਤਾਂ ਜ਼ਿਲ੍ਹਾ ਦਫ਼ਤਰ ਵੱਲੋਂ ਤੁਰੰਤ ਟੀਚਰ ਜਿਹੜਾ ਪ੍ਰੋਵਾਈਡ ਕਰਵਾ ਦਿੱਤਾ ਜਾਏ।